ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ ਕਹਿਣ ਨਹੀਂ ਦੇਣਾ। ਜਾਗੋ ਜਾਗੋ, ਜਾਗੋ ਜਾਗੋ।
ਨਸ਼ਾ ਤਿਆਗੋ, ਨਸ਼ਾ ਰਲ ਮਿਲ ਮੋਰਚਾ ਲਾਈਏ। ਜਾਗੋ ਜਾਗੋ, ਨਸ਼ਾ ਤਿਆਗੋ, ਜਾਗੋ ਜਾਗੋ, ਨਸ਼ਾ ਤਿਆਗੋ, ਰਲ ਮਿਲ ਮੋਰਚਾ ਲਾਈਏ।
ਕਿਸੇ ਨੂੰ ਕਹਿਣ ਨਹੀਂ ਦੇਣਾ।
ਅ, ਮੈਂ ਡਾਕਟਰ ਜੋਤਸਨਾ, ਪ੍ਰਿੰਸੀਪਲ, ਸਰਕਾਰੀ ਰਜਿੰਦਰਾ ਕਾਲਜ ਬਠਿੰਡਾ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਨਸ਼ੇ ਦੇ ਖਿਲਾਫ?
ਅ, ਸਭ ਤੋਂ ਪਹਿਲਾਂ ਤਾਂ ਅਸੀਂ ਅੱਜ ਅ, ਜ਼ਿਲ੍ਹਾ ਸੈਸ਼ਨ ਜੱਜ ਅ, ਔਰ ਚੇਅਰਮੈਨ ਜਿਹੜੇ ਹੈਗੇ ਆ ਡੀਐਲਐਸਏ ਦੇ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਇੱਕ ਅ, ਰੈਲੀ ਉਲੀਕੀ ਸੀਗੀ, ਜਿਹੜੀ ਉਹ ਬਹੁਤ ਹੀ ਸਕਸੈਸਫੁਲ ਰਹੀ ਔਰ ਮੈਂ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ, ਕਿਉਂਕਿ ਰਜਿੰਦਰਾ ਕਾਲਜ ਜਿਹੜਾ ਹੈ ਇੱਕ ਇਸ ਇਲਾਕੇ ਦੀ ਇੱਕ ਮੋਹਰੀ ਸੰਸਥਾ ਹੈ, ਜਿਸ ਦੇ ਵਿੱਚ ਕਿ ਅ, ਤਕਰੀਬਨ ਪੰਤਾਲੀ ਸੌ ਦੇ ਕਰੀਬ ਵਿਦਿਆਰਥੀ ਪੜ੍ਹਦੇ ਹਨ ਔਰ ਇਹਨਾਂ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਦੀਆਂ ਰੈਲੀਜ਼ ਦੇ ਵਿੱਚ ਭਾਗ ਲੈਣ ਦੇ ਲਈ ਉਹਨਾਂ ਨੂੰ ਪ੍ਰੇਰਿਤ ਕਰਨਾ ਔਰ ਇਸ ਤਰ੍ਹਾਂ ਦੇ ਫੰਕਸ਼ਨ ਕਰਾਣੇ ਬਹੁਤ ਹੀ ਜ਼ਰੂਰੀ ਹਨ, ਕਿਉਂਕਿ ਅੱਜ ਦਾ ਜਿਹੜਾ ਨੌਜਵਾਨ ਹੈ ਜੋ ਕਿ ਨਸ਼ਿਆਂ ਦੀ ਗਰਤ ਦੇ ਵਿੱਚ ਜਾ ਰਿਹਾ ਹੈ ਦਿਨ ਪ੍ਰਤੀ ਦਿਨ, ਉਹਨਾਂ ਨੂੰ ਸੁਚੇਤ ਕਰਨਾ, ਵਿਦਿਆਰਥੀਆਂ ਨੂੰ ਇਸ ਦੇ ਪ੍ਰਤੀ ਜਾਗਰੂਕ ਕਰਨਾ, ਇਹ ਸਾਡੀ ਹੀ ਜ਼ਿੰਮੇਵਾਰੀ ਬਣਦੀ ਹੈ। ਕਾਲਜ ਦੀ ਵੀ ਜ਼ਿੰਮੇਵਾਰੀ ਹੈ ਔਰ ਇਸੇ ਤਰ੍ਹਾਂ ਹੀ ਜ਼ਿਲ੍ਹਾ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਹੈ। ਤਾਂ ਇਹ ਰੈਲੀ ਦੇ ਜ- ਵਾਸਤੇ ਇਸੇ ਤਰ੍ਹਾਂ ਹੀ ਅਸੀਂ ਕੱਲ੍ਹ ਵੀ ਇੱਕ ਪ੍ਰੋਗਰਾਮ ਉਲੀਕਿਆ ਹੈ, ਜਿਸ ਦੇ ਵਿੱਚ ਕਿ ਜੱਜ ਸਾਹਿਬ ਆਉਣਗੇ, ਅਹ ਬੱਚਿਆਂ ਨੂੰ ਐਡਰੈਸ ਕਰਨਗੇ। ਇੱਕ ਅਸੀਂ ਅੱਜ ਬ੍ਰਹਮ ਕੁਮਾਰੀਜ਼ ਦਾ ਫੰਕਸ਼ਨ ਵੀ ਰੱਖਿਆ ਹੋਇਆ ਹੈ। ਤਾਂ ਇਸ ਤਰ੍ਹਾਂ ਦੇ ਕਾਲਜ ਪੱਧਰ ਦੇ ਉੱਪਰ ਅਸੀਂ ਬੱਚਿਆਂ ਨੂੰ ਨਸ਼ਿਆਂ ਦੇ ਪ੍ਰਤੀ ਸੁਚੇਤ ਕਰਨ ਦੇ ਲਈ ਅਸੀਂ ਇਸ ਤਰ੍ਹਾਂ ਦੇ ਫੰਕਸ਼ਨ ਸਮੇਂ-ਸਮੇਂ ਤੇ ਕਰਦੇ ਰਹੇ ਹਾਂ ਔਰ ਕਰਦੇ ਰਵਾਂਗੇ। ਔਰ ਇੱਕ ਵਾਰੀ ਫੇਰ ਮੈਂ ਜੱਜ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਸਾਨੂੰ ਉਹਨਾਂ ਨੇ ਇਹ ਮੌਕਾ ਦਿੱਤਾ।
ਦੋ ਚੀਜ਼ਾਂ ਮੁੱਖ ਨੇ, ਇੱਕ ਅਧਿਆਪਕ ਤੇ ਇੱਕ ਮਾਪੇ। ਖਾਸ ਕਰ ਮਾਂ ਦੀ ਭੂਮਿਕਾ ਬੜੀ ਵੱਡੀ ਹੁੰਦੀ ਹੈ।
ਹਾਂਜੀ।
ਕੀ ਕਾਰਨ ਰਹਿ ਜਾਂਦੇ ਨੇ ਵੀ ਜਿਹੜੇ ਬੱਚੇ ਉਹਨੂੰ ਮਾਪੇ ਜਿਹੜੇ ਸਮਝਾ ਨਹੀਂ ਪਾਉਂਦੇ, ਜਾਂ ਕਿਤੇ ਕਿਤੇ ਟੀਚਰ ਵੀ ਲੱਗਦਾ ਵੀ ਪਿੱਛੇ ਰਹਿ ਜਾਂਦੇ ਇਸ ਗੱਲ?
ਨਹੀਂ, ਕਈ ਵਾਰੀ ਮਾਪਿਆਂ ਦੇ ਤਾਂ ਇਹ ਹੁੰਦਾ ਹੈ ਕਿ ਮਾਂ-ਬਾਪ ਨੂੰ ਕਦੇ ਵੀ ਆਪਣਾ ਬੱਚਾ ਗਲਤ ਨਹੀਂ ਲੱਗਦਾ ਹੁੰਦਾ, ਤਾਂ ਉਹਨਾਂ ਨੂੰ ਇਹੀ ਲੱਗਦਾ ਹੁੰਦਾ ਹੈ ਕਿ ਸਾਡਾ ਬੱਚਾ ਤਾਂ ਗਲਤ ਰਸਤੇ ਤੇ ਜਾ ਹੀ ਨਹੀਂ ਸਕਦਾ। ਐਜ਼ ਅ ਅਧਿਆਪਕ, ਜੋ ਮੇਰੇ ਕਾਲਜ ਦੇ ਵੀ ਅਧਿਆਪਕ ਹਨ, ਮੈਂ ਖੁਦ ਵੀ ਤੀਹ ਸਾਲ ਅਧਿਆਪਕ ਦਾ ਕੰਮ ਹੀ ਕੀਤਾ ਹੈ, ਤਾਂ ਅਸੀਂ ਬੱਚਿਆਂ ਨੂੰ ਹਮੇਸ਼ਾ ਹੀ ਕਲਾਸਾਂ ਦੇ ਵਿੱਚ ਵੀ ਇਹ ਨੈਤਿਕ ਸਿੱਖਿਆ ਦੇ ਉੱਪਰ, ਇਹਨਾਂ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਪ੍ਰੇਰਿਤ ਕਰਦੇ ਹਾਂ। ਕਾਲਜ ਦੇ ਵਿੱਚ ਅਸੀਂ ਬਡੀ ਗਰੁੱਪਸ ਬਣਾਏ ਹੋਏ ਹਨ, ਜਿਹੜੇ ਕਿ ਸ਼ਨੀਵਾਰ ਨੂੰ ਮਿਲਦੇ ਹਨ ਔਰ ਉਹਦੇ ਵਿੱਚ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰਦੇ ਹਾਂ ਕਿ ਜੇ ਤੁਹਾਨੂੰ ਪਤਾ ਲੱਗਦਾ ਹੈ ਕਿ ਕੋਈ ਵੀ ਬੱਚਾ ਜਿਹੜਾ ਹੈ ਤੁਹਾਡੇ ਆਸ-ਪਾਸ ਅ, ਨਸ਼ਾ ਕਰ ਰਿਹਾ ਹੈ, ਤਾਂ ਤੁਸੀਂ ਸਾਨੂੰ ਆ ਕੇ ਦੱਸੋ। ਇਸੇ ਤਰ੍ਹਾਂ ਹੀ ਅਸੀਂ ਕਾਲਜ ਦੇ ਵਿੱਚ ਬਡੀ ਗਰੁੱਪਸ ਦੇ ਕਨਵੀਨਰ ਬਣਾਏ ਹੋਏ ਹਨ, ਜੋ ਕਿ ਅਧਿਆਪਕ ਹਨ ਪ੍ਰੋਫੈਸਰ ਬਲਜਿੰਦਰ ਸਿੰਘ, ਔਰ ਉਹ ਵੀ ਸਮੇਂ-ਸਮੇਂ ਤੇ ਇਸੇ ਤਰ੍ਹਾਂ ਦਾ ਹੀ ਪੋਸਟਰ ਮੇਕਿੰਗ, ਸਲੋਗਨ ਰਾਈਟਿੰਗ ਜਾਂ ਕੋਈ ਸੈਮੀਨਾਰ, ਇਸ ਤਰ੍ਹਾਂ ਦੇ ਫੰਕਸ਼ਨ ਕਰਵਾਉਂਦੇ ਰਹਿੰਦੇ ਹਨ, ਕਿਉਂਕਿ ਕਾਲਜ ਲੈਵਲ ਦੇ ਉੱਪਰ ਅਧਿਆਪਕ ਦਾ ਇੱਕ ਬਹੁਤ ਵੱਡਾ ਰੋਲ ਹੁੰਦਾ ਹੈ ਬੱਚਿਆਂ ਨੂੰ ਸਿੱਖਿਆ ਦੇਣ ਦੇ ਲਈ। ਤਾਂ ਅਸੀਂ ਮੈਂ ਸੋਚਦੀ ਹਾਂ ਕਿ ਮਾਂ-ਬਾਪ ਤੋਂ ਵੀ ਵੱਡਾ ਰੋਲ ਜਿਹੜਾ ਹੈ ਅਧਿਆਪਕ ਦਾ ਹੁੰਦਾ ਹੈ, ਕਿਉਂਕਿ ਬੱਚੇ ਅਧਿਆਪਕ ਦੀ ਗੱਲ ਜਲਦੀ ਮੰਨਦੇ ਹਨ। ਤਾਂ ਇਹ ਅਸੀਂ ਸੋਚ ਰਹੇ ਹਾਂ, ਸੋ- ਅਸੀਂ ਸਮਝਦੇ ਹਾਂ ਕਿ ਇਹ ਸਾਡੇ ਮੋਢਿਆਂ ਦੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰੀਏ ਔਰ ਬੱਚਿਆਂ ਨੂੰ ਇਸ ਦੇ ਵ- ਪ੍ਰਤੀ ਜਿਹੜੇ ਹਨ ਜਾਗਰੂਕ ਕਰੀਏ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਰੈਲੀ ਕੀਤੀ?
ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਮੈਂ ਅੱਜ ਮੁਬਾਰਕਬਾਦ ਦਿੰਦਾ ਸਾਡੇ ਰਜਿੰਦਰਾ ਕਾਲਜ ਦੇ ਪ੍ਰਿੰਸੀਪਲ ਮੈਡਮ ਨੂੰ ਤੇ ਸਾਰੇ ਬੱਚਿਆਂ ਨੂੰ ਤੇ ਸਟਾਫ ਨੂੰ, ਜਿਨ੍ਹਾਂ ਨੇ ਅੱਜ ਇੱਕ ਬਹੁਤ ਵੱਡੀ ਵਿਸ਼ਾਲ ਰੈਲੀ ਜਿਹੜੀ ਹੈ ਨਸ਼ਿਆਂ ਦੇ ਪ੍ਰਤੀ ਜਾਗਰੂਕ ਕਰਨ ਬਾਰੇ ਕੱ- ਕੱਢੀ ਹੈ। ਔਰ ਇਸ ਗੱਲ ਦਾ ਮੈਂ ਮਾਣ ਕਰਦਾ ਵੀ ਅੱਜ ਦੀ ਇਹ ਜਿਹੜੀ ਰੈਲੀ ਹੈ, ਕਾਫੀ ਲੋਕਾਂ ਨੂੰ ਜੋ ਇਸ ਨਾਲ ਜੁੜੇ ਹੋਏ ਨੇ, ਉਹ ਇਸ ਨਾਲ ਪ੍ਰਭਾਵਿਤ ਹੋਣਗੇ ਔਰ ਜੋ ਇਸ ਬਿਮਾਰੀ 'ਚ ਪਿਆ ਹੋਇਆ, ਦਲਦਲ 'ਚ ਫਸਿਆ ਹੋਇਆ ਹੈ, ਉਹ ਇਸ ਬਿਮਾਰੀ 'ਚੋਂ ਬਾਹਰ ਨਿਕਲੇਗਾ। ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਹੈ, ਜੇ ਅਸੀਂ ਤੰਦਰੁਸਤ ਹੋਵਾਂਗੇ ਤਾਂ ਸਾਡਾ ਦੇਸ਼ ਤੰਦਰੁਸਤ ਹੋਏਗਾ। ਜੇ ਬੱਚੇ ਜਿਹੜੇ ਹੈਗੇ ਅੱਜ ਦੇ ਜਿਹੜੇ ਜਵਾਨ ਪੀੜ੍ਹੀ ਹੈ, ਜੇ ਅਸੀਂ ਇਹਨਾਂ ਨੂੰ ਹੁਣੀ ਤੋਂ ਹੀ ਨਸ਼ਿਆਂ ਬਾਰੇ ਜਾਗਰੂਕ ਕਰਾਂਗੇ, ਆਉਣ ਵਾਲੀ ਜਿਹੜੀ ਸਾਡੀ ਅ, ਪੀੜ੍ਹੀ ਹੈ ਉਹ ਵੀ ਤੰਦਰੁਸਤ ਰਹੇਗੀ। ਸੋ ਅੱਜ ਦਾ ਮੇਰਾ ਸੰਦੇਸ਼ ਇਹ ਹੈ ਵੀ ਜੇ ਕੋਈ ਨਸ਼ਾ ਕਰਦਾ ਹੈ, ਕਾਈਂਡਲੀ ਉਹ ਨਸ਼ਾ ਛੱਡੇ ਔਰ ਜੋ ਵੀ ਕੋਈ ਇਸ ਮੁਹਿੰਮ 'ਚ ਭਾਗ ਲੈਂਦਾ ਹੈ, ਉਹ ਜੋ ਵੀ ਨਸ਼ਾ ਕਰ ਰਿਹਾ ਉਹਨਾਂ ਨੂੰ ਪ੍ਰੇਰਿਤ ਕਰੇ ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਤੰਦਰੁਸਤ ਬਣਾ ਸਕੀਏ।
ਕੁਝ ਲੋਕ ਹੈ ਜੀ ਕਹਿ ਦਿੰਦੇ ਕਿ ਮਾਪੇ ਜਿਹੜੇ ਉਹਨਾਂ ਦੇ ਸਾਡਾ ਬੱਚਾ ਕਿਹੜਾ ਨਸ਼ਾ ਕਰਦਾ ਹੈ ਜਾਂ ਸਾਡੇ ਬੱਚੇ ਤਾਂ ਬਾਹਰ ਆ ਗਏ ਜੀ, ਅਸੀਂ ਕੀ ਲੈਣਾ ਜੀ।
ਮੈਂ ਅਕਸਰ ਹੀ ਇਹ ਕੋਰਟ 'ਚ ਦੇਖਦਾ ਵੀ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਅ, ਸ਼ਹਿ ਦਿੰਦੇ ਨੇ, ਉਹ ਅਕਸਰ ਉਹਨਾਂ ਨੂੰ ਹੀ ਨੁਕਸਾਨ ਪਹੁੰਚਦਾ ਹੈ। ਤੁਸੀਂ ਦੇਖਿਆ ਹੋਵੇ, ਬੱਚਾ ਇੱਕ ਨਸ਼ਾ ਕਰਨ ਦੇ ਵਾਸਤੇ ਆਪਣੇ ਸਾਰੇ ਘਰ ਦਾ ਸਮਾਨ ਵੇਚਦਾ ਹੈ। ਜਦੋਂ ਉਸ ਦੀ ਪੂਰਤੀ ਨਹੀਂ ਹੁੰਦੀ, ਫਿਰ ਆਪਣੇ ਮਾਪੇ ਦਾ ਕਤਲ ਕਰਨ ਤੱਕ ਵੀ ਜਾਂਦਾ ਹੈ। ਸੋ ਸਾਰੇ ਮਾਪੇ ਨੂੰ ਮੈਂ ਫਿਰ ਬੇਨਤੀ ਕਰਦਾ, ਜੇ ਉਹਨਾਂ ਨੂੰ ਲੱਗਦਾ ਵੀ ਉਹਨਾਂ ਦਾ ਬੱਚਾ ਨਸ਼ੇ 'ਚ ਪੈ ਗਿਆ, ਕਿਉਂਕਿ ਹੁਣ ਤਾਂ ਇਲਾਜ ਹੋ ਸਕਦਾ ਉਹਨਾਂ ਦਾ, ਜੇ ਉਹ ਨਸ਼ੇ ਦੀ ਦਲਦਲ 'ਚ ਫਸ ਗਿਆ ਤੇ ਫਿਰ ਬਾਹਰ ਕੱਢਣਾ ਬਹੁਤ ਮੁਸ਼ਕਲ ਹੋਏਗਾ। ਸੋ ਅਪ- ਮਾਪਿਆਂ ਨੂੰ ਸਭ ਤੋਂ ਪਹਿਲਾਂ ਮੈਂ ਤਾਕੀਦ ਕਰਦਾ ਵੀ ਆਪਣੇ ਬੱਚਿਆਂ ਬਾਰੇ ਜੇ ਉਹ ਗਲਤ ਕੰਮ 'ਚ ਪਏ ਨੇ, ਕਾਈਂਡਲੀ ਉਹ ਸਾਨੂੰ ਦੱਸੋ, ਪੁਲਿਸ ਪ੍ਰਸ਼ਾਸਨ ਨੂੰ ਦੱਸੋ, ਤਾਂ ਕਿ ਅਸੀਂ ਉਹਨਾਂ ਦੇ ਉਪਚਾਰ ਲਈ ਕੁਝ ਕਰ ਸਕੀਏ।
ਸਟਾਰਟ ਤੇ ਜਿਹੜੇ ਜੀ ਮਾਪੇ ਦੱਸਦੇ ਨੇ, ਕਈ ਵਾਰੀ ਅਗਲਾ ਕਹਿੰਦਾ ਬੇਇੱਜ਼ਤੀ ਹੁੰਦੀ ਹੈ ਸਾਡੀ, ਉਹ ਅੰਦਰ ਖਾਤੇ ਉਹ ਜਾਂਦਾ।
ਨਹੀਂ, ਉਹਨਾਂ ਨੂੰ ਉਹਨਾਂ ਨੂੰ ਇਹ ਗਲਤ ਫਹਿਮੀ ਵੀ ਬੇਇੱਜ਼ਤੀ ਹੁੰਦੀ ਹੈ, ਬਲਕਿ ਇਹਦੇ ਵਿੱਚ ਇੱਕ ਮੈਂ ਤਾਂ ਕਹਾਂਗਾ ਵੀ ਬੱਚਿਆਂ ਦੇ ਪ੍ਰਤੀ ਸਾਨੂੰ ਹਮੇਸ਼ਾ ਹੀ ਸੁਚੇਤ ਰਹਿਣਾ ਚਾਹੀਦਾ ਹੈ। ਜੇ ਉਹ ਗਲਤੀ ਕਰਦੇ ਨੇ, ਸਾਨੂੰ ਹਮੇਸ਼ਾ ਹੀ ਉਹਨਾਂ ਨੂੰ ਗਲਤੀ ਨੂੰ ਸੁਧਾਰਨਾ ਚਾਹੀਦਾ ਹੈ। ਸੋ ਜੇ ਮਾਪੇ ਇਹ ਸੋਚਦੇ ਨੇ ਵੀ ਅਸੀਂ ਜੇ ਕਰਾਂਗੇ ਤਾਂ ਬਦਨਾਮੀ ਹੁੰਦੀ ਹੈ, ਕਾਈਂਡਲੀ ਉਹਨਾਂ ਨੂੰ ਉਹ ਬੱਚੇ ਦੇਖਣ ਜਿਹੜੇ ਜੇ ਨਸ਼ਾ ਕਰ ਰਹੇ ਨੇ ਤੇ ਲਾਸਟ ਸਟੇਜਾਂ ਤੇ ਆਏ ਹੋਏ ਨੇ, ਹੋ ਸਕਦਾ ਵੀ ਉਹਨਾਂ ਨੂੰ ਵੀ ਉਹ ਕਿਤੇ ਸੰਤਾਪ ਨਾਲ ਅਹ, ਝੱਲਣਾ ਪੈ ਜਾਏ।